ਰੋਂਦੇ ਨੇ, ਮੇਰਾ ਨਾਂ ਲੈ ਕੇ ਦੇਖ ਲਓ, ਚੀਕ ਮਾਰਦੇ ਆ ਜੀ, ਚੀਕਾਂ ਕਢਾਤੀਆਂ, ਐਸੀਆਂ ਕਿੱਕਲੀਆਂ ਪਈਆਂ ਉਹਨਾਂ ਦੀਆਂ, ਅੱਜ ਸਾਰੇ ਹੀ ਘਰੇ ਬੈਠੇ ਆ ਜੀ। ਇਹ ਮੈਂ ਨਹੀਂ, ਇਹ ਮੇਰੀ ਔਕਾਤ ਨਹੀਂ ਹੈਗੀ, ਇਹ ਪਬਲਿਕ, ਇਹ ਲੋਕ ਨੇ, ਇਹ ਤੁਹਾਡੀ ਸ਼ਕਤੀ ਹੈ, ਪਬਲਿਕ ਦੀ ਸ਼ਕਤੀ। ਨਹੀਂ ਕਿਹਨੇ ਸੋਚਿਆ ਸੀ ਬਾਦਲ ਹਾਰ ਜਾਣਗੇ, ਮਜੀਠੀਏ ਹਾਰ ਜਾਣਗੇ, ਨਵਜੋਤ ਸਿੱਧੂ ਹੋਰੀ ਹਾਰ ਜਾਣਗੇ, ਹੈਂ ਚੰਨੀ ਹਾਰ ਜੂਗਾ, ਕੈਪਟਨ ਹਾਰ ਜੂ, ਮਲੂਕੇ, ਭੱਠਲਾਂ, ਬ੍ਰਹਮਪੁਰੇ, ਪਤਾ ਨਹੀਂ ਕੌਣ ਕੌਣ ਰਗੜਿਆ ਗਿਆ ਉੱਥੇ। ਹੁਣ ਪਰ ਇੱਕ ਸੌ ਸਤਾਰਾਂ ਸੀਟਾਂ ਪੰਜਾਬ ਦੀਆਂ, ਬਾਨਵੇਂ ਆਈਆਂ, ਦੋ ਹੋਰ ਬਾਈ ਇਲੈਕਸ਼ਨ ਆ ਗਈਆਂ, ਉਹ ਵੀ ਜਿੱਤ ਕੇ ਚੁਰਾਨਵੇਂ ਹੋ ਗਈਆਂ। ਭਾਜਪਾ ਦੀਆਂ ਕਿੰਨੀਆਂ ਨੇ, ਬੀਜੇਪੀ ਦੇ ਪੰਜਾਬ 'ਚ ਕਿੰਨੀਆਂ ਨੇ ਪਤਾ? ਦੋ। ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ। ਦੋ। ਪਹਿਲਾਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ। ਜਦੋਂ ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰ ਮੈਂ ਖੜਾ ਹੋਇਆ, ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ, ਤਾਂ ਮੇਰੇ ਸਾਹਮਣੇ ਸੁਖਦੇਵ ਸਿੰਘ ਢੀਂਡਸੇ ਵਰਗੇ ਵੱਡੇ ਵੱਡੇ ਦਿੱਗਜ, ਜਿਹੜੇ ਕਹਿੰਦੇ ਅਸੀਂ ਕਦੇ ਹਾਰਦੇ ਨਹੀਂ ਹੁੰਦੇ ਪੀੜ੍ਹੀਆਂ ਤੋਂ, ਉਹ ਮਜ਼ਾਕ ਕਰਦੇ ਸੀ ਸਟੇਜ ਤੋਂ, ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ। ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ 'ਚ, ਕਿਤੇ ਕੰਧ ਦੇ ਉੱਤੇ ਮੈਂ Bhagwant Mann ਦਾ ਏਦਾਂ ਪੋਸਟਰ ਲੱਗਿਆ ਦੇਖਿਆ, ਹੱਥ ਬੰਨਿਆ ਹੋਇਆ ਸੀ। ਕਹਿੰਦਾ ਮੈਨੂੰ ਬੜਾ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਫਿਰ ਉਹਦਾ ਜਵਾਬ ਦਿੱਤਾ, ਮੈਂ ਕਿਹਾ ਢੀਂਡਸਾ ਸਾਹਿਬ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ। ਅੱਜ ਰੋਂਦੇ ਨੇ, ਮੇਰਾ ਨਾਂ ਲੈ ਕੇ ਦੇਖ ਲਓ, ਚੀਕ ਮਾਰਦੇ ਆ ਜੀ, ਚੀਕਾਂ ਕਢਾਤੀਆਂ, ਐਸੀਆਂ ਕਿੱਕਲੀਆਂ ਪਈਆਂ ਉਹਨਾਂ ਦੀਆਂ, ਅੱਜ ਸਾਰੇ ਹੀ ਘਰੇ ਬੈਠੇ ਆ ਜੀ। ਇਹ ਮੈਂ ਨਹੀਂ, ਇਹ ਮੇਰੀ ਔਕਾਤ ਨਹੀਂ ਹੈਗੀ, ਇਹ ਪਬਲਿਕ ਹੈ, ਇਹ ਲੋਕ ਨੇ, ਇਹ ਤੁਹਾਡੀ ਸ਼ਕਤੀ ਹੈ, ਪਬਲਿਕ ਦੀ ਸ਼ਕਤੀ। ਨਹੀਂ ਕਿਹਨੇ ਸੋਚਿਆ ਸੀ ਬਾਦਲ ਹਾਰ ਜਾਣਗੇ, ਮਜੀਠੀਏ ਹਾਰ ਜਾਣਗੇ, ਨਵਜੋਤ ਸਿੱਧੂ ਹੋਰੀ ਹਾਰ ਜਾਣਗੇ, ਹੈਂ ਚੰਨੀ ਹਾਰ ਜੂਗਾ, ਕੈਪਟਨ ਹਾਰ ਜੂ, ਮਲੂਕੇ, ਭੱਠਲਾਂ, ਬ੍ਰਹਮਪੁਰੇ, ਪਤਾ ਨਹੀਂ ਕੌਣ ਕੌਣ ਰਗੜਿਆ ਗਿਆ ਉੱਥੇ। ਹੁਣ ਪਰ ਆਹੀ ਹਾਲ ਇੱਥੇ ਕੀਤਾ ਦਿੱਲੀ 'ਚ ਤੁਸੀਂ, ਪਹਿਲਾਂ ਵੀ ਕੀਤਾ, ਹੁਣ ਵੀ ਕੀਤਾ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਪੰਜਾਬ ਦੀਆਂ, ਬਾਨਵੇਂ ਆਈਆਂ, ਦੋ ਹੋਰ ਬਾਈ ਇਲੈਕਸ਼ਨ ਆ ਗਈਆਂ, ਉਹ ਵੀ ਜਿੱਤ ਕੇ ਚੁਰਾਨਵੇਂ ਹੋ ਗਈਆਂ। ਭਾਜਪਾ ਦੀਆਂ ਕਿੰਨੀਆਂ ਨੇ, ਬੀਜੇਪੀ ਦੇ ਪੰਜਾਬ 'ਚ ਕਿੰਨੀਆਂ ਨੇ ਪਤਾ? ਦੋ। ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ। ਦੋ ਦੋ ਹਜ਼ਾਰ ਪੰਦਰਾਂ 'ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ, ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਓ ਕਰ ਦਾਂਗੇ। ਤੇ ਦੋ ਹਜ਼ਾਰ ਵੀਹ 'ਚ ਤੁਸੀਂ ਚਾਰ ਕੁ ਵਧਾਤੀਆਂ, ਇਨੋਵਾ ਤੇ ਕਰਤੇ, ਹੋਰ ਕੀ ਹੈ। ਹੁਣ ਫੇਰ ਸਕੂਟਰ ਤੇ ਲੈ ਕੇ ਆਓ ਇਨੋਵਾ ਤੋਂ ਇਹਨਾਂ ਨੂੰ।
ਨਹੀਂ, ਕਾਂਗਰਸ ਨੂੰ ਮੈਂ ਕੋਈ ਉਲਾਂਭਾ ਨਹੀਂ ਦਿੰਦਾ, ਉਹ ਆਪਣਾ ਰਿਕਾਰਡ ਕਾਇਮ ਰੱਖਣਗੇ। ਕਾਂਗਰਸ ਨੂੰ ਇਸ ਇਹਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈ, ਜ਼ੀਰੋ ਰਹੂਗੀ, ਤੀਜੀ ਵਾਰ ਜ਼ੀਰੋ ਰਹੂਗੀ, ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਹੁਣ, ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ, ਨਾਲ ਦਲਿੱਦਰਾਂ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ। ਆ ਹੁਣ ਤੁਸੀਂ ਦੇਖ ਲਓ, ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਬਿਜਲੀ ਫ੍ਰੀ, ਮਹਿਲਾਵਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬੱਸਾਂ 'ਚ ਸਫ਼ਰ ਫ੍ਰੀ, ਪਾਣੀ ਫ੍ਰੀ। ਇਹ ਫ੍ਰੀ ਕੀ ਰੇਵੜੀਆਂ ਬਾਂਟਤਾ ਹੈ ਕੇਜਰੀਵਾਲ, ਫ੍ਰੀ ਕੀ ਰੇਵੜੀਆਂ ਬਾਂਟਤਾ ਹੈ। ਅੱਜ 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 ਦੇ ਦਿਨ ਸਤਾਰਾਂ ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ? ਲੇਡੀਜ਼ ਨੂੰ, ਮਹਿਲਾਵਾਂ ਨੂੰ ਪੱਚੀ ਸੌ ਰੁਪਏ ਦੇਵਾਂਗੇ। ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ, ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ, ਆ ਪਾਪੜ ਵੰਡਣ ਲੱਗ ਗਿਆ ਹੁਣ। ਮੈਂ ਕਿਹਾ ਪਹਿਲਾਂ ਪੰਦਰਾਂ ਲੱਖ ਵਾਲਾ ਤਾਂ ਦੇ ਦਿਓ। ਆ ਗਿਆ ਜੀ ਘਰੇ ਤੁਹਾਡੇ ਸਾਰਿਆਂ ਦੇ? ਬਾਲੇ ਦੁਖੀ ਨਾ ਹੋ, ਸਾਡੇ ਵੀ ਨਹੀਂ ਆਇਆ, ਕਿਸੇ ਦਾ ਨਹੀਂ ਆਇਆ। ਕਹਿੰਦੇ ਜੁਮਲਾ ਸੀ, ਜੁਮਲਾ ਸੀ ਉਹ ਤਾਂ। ਮੈਂ ਪਾਰਲੀਮੈਂਟ ਜਦੋਂ ਐਮਪੀ ਸੀ, ਮੈਂ ਬੋਲਿਆ ਸੀ, ਮੈਂ ਕਿਹਾ ਮੋਦੀ ਜੀ पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਉਹ ਵੀ ਝੂਠ ਹੀ ਹੈ। ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ। ਉਹ ਕੱਪ ਚੱਲ ਰਿਹਾ ਦੇਸ਼ 'ਚ ਯਾਰ।